ਕੌਡੀ, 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 ਕੌਡੀ।
ਕਹਿੰਦਾ ਵੀ 20 ਪਾਉਂਡ ਦੇ ਮਾਨ ਸਨਮਾਨ ਹੈ।
ਦੁੱਗਾ ਰਵੀ ਵੇਲਜ, ਗੋਪੀ ਦੁੱਗਾ ਰਵੀ ਵੇਲਜ, ਸੋਨੇ ਹੋਠਿਆਂ ਵੱਲੋਂ ਕਹਿੰਦੇ ਵੀ ਸਾਡੀ ਟੀਮ ਦਾ ਜਾਫੀ ਜੱਫਾ ਲਾਊ 50 ਪਾਉਂਡ। ਆਓ ਜਸ਼ਨ, ਜਸ਼ਨ, ਜਸ਼ਨ।
ਸਿਰਾ, ਸਿਰਾ। ਨੇਕੇ ਧਾਲੀਵਾਲ ਵੱਲੋਂ ਵੀ 20, ਇਹਨਾਂ ਦੇ ਹਰ ਜੱਫੇ ਦੇ 5 ਪਾਉਂਡ ਹੈ, ਇਹ ਮੈਡਵੇ ਦੀ ਟੀਮ ਦੇ।
ਲਓ ਕਲੀਮ ਮੁੱਲਾ ਮੇਰੇ ਵੀਰੋ ਵਧਿਆ ਹੋਇਆ ਹੈ, ਦੁੱਗਾ ਵਾਲਾ ਤਿਆਰੀ ਦੇ ਵਿੱਚ ਹੈ। ਆਹ ਵੇਖਦਾ ਵੀ ਸੋਨੀ ਵੀ ਤਿਆਰੀ ਦੇ ਵਿੱਚ ਹੈ। ਵੱਡਾ ਮੈਚ, ਦੁਨੀਆ ਜੁੜੀ ਹੋਈ ਅੱਜ ਟੈਲਫੋਰਡ ਦੇ ਮੇਲੇ ਦੇ ਨਾਲ। ਚੋਟੀ ਦੀਆਂ ਟੀਮਾਂ ਦੇ ਦਰਮਿਆਨ ਖੰਡਾ ਖੜਕਣਾ ਹੀ ਗੱਲ। ਖੁਸ਼ੀ ਅੱਤ, ਖੁਸ਼ੀ ਅੱਤ, ਖੁਸ਼ੀ ਅੱਤ, ਕਲੀਮ, ਖੁਸ਼ੀ ਅੱਤ, ਖੁਸ਼ੀ ਅੱਤ, ਖੁਸ਼ੀ
ਸਿਰਾ ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ। ਸਿਰਾ, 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 ਸਿਰਾ ਹੋ ਗਿਆ ਮੇਰੇ ਵੀਰੋ। ਗਲੈਡੀਏਟਰ ਦੇ ਮੇਲੇ ਇਸ ਵੇਲੇ ਕਹਿੰਦੇ ਕਬੱਡੀ ਪਾਉਣ ਦੇ ਲਈ ਨੌਜਵਾਨ ਵਧ ਰਿਹਾ ਹੈ। ਹਾਂ, ਅੰਮ੍ਰਿਤ ਨਾਥ ਹੈ, ਸਿਰੇ ਦਾ ਮੱਲ ਹੈ ਖੇਡ ਕਬੱਡੀ ਦਾ। ਇਸ ਵੇਲੇ ਪਈ ਹੋਈ ਰੇਡ, ਦੁੱਗਾ ਵਾਲਾ ਫੂਲਾ ਤੇ ਨਾਲ ਕਹਿੰਦੇ ਨੌਜਵਾਨ ਸੋਨੀ ਹੈ ਤੇ ਲੰਬੜ ਖੁਸ਼ੀ ਤੇ ਨਾਥ, ਟੱਕਰ ਸਿਰੇ ਦੀ। ਆ ਬੱਲੇ, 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 ਬੱਲੇ।
ਖੁਸ਼ੀ,
ਖੜਕਾ ਦੜਕਾ, ਖੜਕਾ ਦੜਕਾ, ਖੜਕਾ ਦੜਕਾ, ਖੜਕਾ ਦੜਕਾ।
ਅੱਤ, ਨਾਥ।
ਸਿਰਾ, ਸਿਰਾ ਹੋ ਗਿਆ ਮੇਰੇ ਸਿਰਾ ਹੋ ਗਿਆ ਮੇਰੇ ਵੀਰੋ।
ਆਓ ਲਾਲਾ ਲਾਲਾ ਹੋ ਗਈ। ਲਾਲਾ ਲਾਲਾ ਹੋ ਗਈ। ਲਾਲਾ ਲਾਲਾ ਹੋ ਗਈ। ਵਾਸੀ ਹੋਣੀਂ ਆਦੇ ਮੇਲੇ ਦਾ ਅਮਰੀਕ ਬੜੈਚ ਮਿੱਕਾ ਸੈਦੋ ਵਾਲੀਆ ਜੁੜਿਆ ਹੋਇਆ। ਲਓ ਇਸ ਸਮੇਂ ਮੇਸ਼ੀ ਤੇ ਫੁੱਲੇ ਦੇ ਦਰਮਿਆਨ ਟੱਕਰ ਖੇਡ ਮੈਦਾਨ ਟੱਕਰ
ਸਿਰੇ ਦੀ ਹੈ। ਬੱਲੇ ਬੱਲੇ ਫੂਲਾ।
ਆ ਤੋਏ ਗੱਭਰੂ ਹੈ।
ਬੱਲੇ ਬੱਲੇ ਕਰਵਾ ਗਿਆ। ਸੁੱਖੀ ਬੈਂਸ ਵੱਲੋਂ 100 ਪਾਉਂਡ ਲਾਡੀ ਤਬਸ਼ਰ ਦੁੱਲੇ ਦਾ ਲਹਿੰਦੇ ਪੰਜਾਬ ਪਾਕਿਸਤਾਨ ਦੇ ਵਿੱਚ ਮਾਝੇ ਦੀ ਖੇਡ ਕਲੱਬ ਵੱਲੋਂ ਜੀਪ ਨਾਲ ਸਨਮਾਨ ਕੀਤਾ ਜਾਵੇਗਾ। ਆਓ, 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 ਪੱਟ ਤੇ ਥਾਪੀ ਵੱਜਦੀ ਆਈ, ਵੱਜਦੀ ਰਹਿਣੀ ਹੈ। ਪੱਟ ਤੇ ਥਾਪੀ ਵੱਜਦੀ ਆਈ, ਵੱਜਦੀ ਰਹਿ। ਅੱਜ ਇਤਿਹਾਸ ਰਚਿਆ ਗਿਆ ਇੰਗਲੈਂਡ ਦੇ ਵਿੱਚ। ਰੀਪਲੇ ਹੈ ਚੈੱਕ, ਟੈਕਨੀਕਲ ਕਮੇਟੀ ਧਿਆਨ ਦੇਵੇਗੀ। ਸਾਹਮਣੇ ਕਬੱਡੀ ਪੈ ਰਹੀ ਹੈ ਮੇਰੇ ਵੀਰੋ।
ਡੱਬ ਵੱਲੋਂ 20 ਪਾਉਂਡ ਕੁਲਵਿੰਦਰ ਨੂੰ।
ਸਿਰਾ ਓਏ ਫੂਲਿਆ, ਸਿਰਾ ਓਏ ਫੂਲਿਆ।
ਸਿਰਾ ਓਏ ਫੂਲਿਆ।
ਸਾਰਾ ਇੰਗਲੈਂਡ ਝੂਟਾ ਝੂਲਿਆ ਤੇ ਕਹਿੰਦੇ ਸਿਰਾ।
ਤਾਂ 100 ਪਾਉਂਡ ਕਰ ਦਿੱਤਾ।
ਬਾਗੀ ਤੇ ਸੁੱਖਾ, ਗ੍ਰੇਜੈਂਟ ਕਬੱਡੀ ਕਲੱਬ। ਨੇਕੇ ਧਾਲੀਵਾਲ ਵੱਲੋਂ ਵੀ ਮਾਨ ਸਨਮਾਨ ਸ਼ੀਰਾ ਜੀ ਕਹਿੰਦੇ ਦਿੱਤੇ ਜਾ ਰਹੇ ਹੈ। ਸਾਹਮਣੇ ਕਬੱਡੀ ਨਾਥ ਦੀ ਖੇਡ ਮੈਦਾਨ ਦੇ ਵਿੱਚ ਪੈ ਗਈ ਹੈ।
ਹਾਂ, ਨਾਥ ਦੀ ਕਬੱਡੀ ਆ, ਵੇਖ ਰਿਹਾ ਵੀ ਜੋਧਾ ਸੁਰਖਪੁਰ ਦੀ ਧਰਤੀ ਦਾ ਹੈ। ਆ ਸੋਨੀਆ ਫਕਰ ਝੰਡਿਆਂ ਵਾਲਾ, ਗੱਲ 100 ਪਾਉਂਡ ਦੀ ਹੈ, ਗੱਲ 100 ਪਾਉਂਡਾਂ ਦੀ ਹੈ ਮੇਰੇ ਮਿੱਤਰੋ। ਆਓ ਵੇਖੋ ਵੀ ਸੋਨੀ, ਆ ਤੋਏ ਗੱਭਰੂਆ, ਆ ਤੋਏ ਗੱਭਰੂਆ। ਲਓ ਫਕਰ
ਸਿਰਾ ਭੰਗੜਾ ਪੈਂਦਾ, ਭੰਗੜਾ ਪੈਂਦਾ। ਐਨ ਸਾਰਾ ਬਰਮਿੰਘਮ ਨਜ਼ਾਰਾ ਲੈਂਦਾ। ਐਨ ਭੰਗੜਾ ਪਾਈ ਜਾਂਦਾ। ਸਾਹਮਣੇ ਬੂਰੀਆ। ਸੁੱਖੀ ਬੈਂਸ ਵੱਲੋਂ ਹਰ ਰੇਡਰ ਦਾ ਨੰਬਰ ਜਿਹੜਾ ਹੈ ਉਹ 20 ਪਾਉਂਡ ਦਾ ਤੇ ਹਰ ਜੱਫਾ ਜਿਹੜਾ ਉਹ 100 ਪਾਉਂਡ ਦਾ ਹੈ। ਲਾਡੀ ਬੈਂਸ ਤੇ ਜੱਸੇ ਬੈਂਸ ਵੱਲੋਂ ਵੀ ਹਰ ਜੱਫਾ 100 ਪਾਉਂਡ ਦਾ ਹੈ।
ਕਿਆ ਬਾਤ।
ਗੁਰਜੀਤ ਸੰਧੂ ਦੀ ਟੀਮ ਖੇਡ ਰਹੀ ਹੈ। ਆਓ ਸਾਹਮਣੇ ਇਸ ਵੇਲੇ ਮੁਕਾਬਲਾ।
ਪ੍ਰਤਾਪ ਕੜਿਆਣੇ ਵਾਲਾ, ਕੜਿਆਣੇ ਵਾਲੇ ਨੇ ਬੱਲੇ ਬੱਲੇ ਕਰਵਾਈ ਹੋਈ ਹੈ। ਜੱਫਾ ਸਿਰੇ ਦਾ, ਜੱਫਾ ਸਿਰੇ ਦਾ, ਬੂਰੀਏ ਨੂੰ ਲਾ ਦਿੱਤਾ ਹੈ।
ਰਾਜਾ ਰਾਜਾ ਬਿੰਦਰਾ
ਬੂਰੀਏ ਨੂੰ ਲਾ ਦਿੱਤਾ। ਪਾਉਣ ਦੇ ਲਈ ਵਧਿਆ ਹੋਇਆ। ਚਾਰ ਜਾਫੀ ਜਿਹੜੇ ਬਾਜਵੇ ਹੋਣਾਂ ਦੀ ਟੀਮ ਦੇ ਨੇ। ਲਓ ਵੇਖਦੇ ਵੀ ਇਸ ਸਮੇਂ ਕੌਣ ਡੱਕਦਾ ਹੈ। ਜੈਸ ਮੇਤਲੇ ਦੀ ਟੀਮ ਦਾ ਜਾਫੀ।
ਸ਼ਾਕਾ ਕਰਦਾ ਬਾਕਾ।
ਇਹ ਆ ਸ਼ਾਕਾ, ਇਹ ਆ ਸ਼ਾਕਾ, ਇਹ ਆ ਸ਼ਾਕਾ, ਇਹ ਆ ਸ਼ਾਕਾ, ਸ਼ਾਕਾ, ਸ਼ਾਕਾ।
ਸ਼ਾਕਾ ਕਰਦਾ ਬਾਕਾ। ਐਨ ਬੱਲੇ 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 ਬੱਲੇ। ਜਿਹੜਾ ਰੀਪਲੇ ਸੀ ਉਹ ਨੰਬਰ, ਪਹਿਲਾ ਨੰਬਰ ਟੈਲਫੋਰਡ ਦਾ ਹੈ, ਟੈਲਫੋਰਡ ਦੀ ਟੀਮ ਦਾ।
ਮੁੰਡੇ ਨੇ ਕਮਾਲ ਕਰ ਦਿੱਤੀ ਹੈ।
ਵਾਹ ਓਏ ਸ਼ਾਕਿਆ।
ਕੇਸਰ ਸਿੰਘ ਧਾਲੀਵਾਲ ਨੂੰ ਬੇਨਤੀ ਆ ਜੇ ਕਮਲ ਹੋਣਾਂ ਵੱਲੋਂ ਕੁਲਵਿੰਦਰ ਧਰਮਪੁਰੇ ਵਾਲੇ ਨੂੰ 20 ਪਾਉਂਡ ਸਪੈਸ਼ਲ ਦਿੱਤੇ ਗਏ ਆ ਕਮਲ ਹੋਣਾਂ ਵੱਲੋਂ, ਸਾਰਿਆਂ ਵੱਲੋਂ। ਤੇ ਜਿਹੜਾ ਕਬੱਡੀ ਮੇਸ਼ੀ ਹਰਖੋਵਾਲ ਦੀ।
ਹਾਂ, ਮੇਸ਼ੀ ਹਰਖੋ ਵਾਲੀ ਹੈ।
100 ਪਾਉਂਡ ਦੀ ਰੇਡ ਹੈ।
100
ਸਤਨਾਮ ਸ਼ੀਨਾ ਤੇ ਪਾਲਾ ਬਾਜਵਾ ਸਾਊਥ ਹਲ।
ਘੱਟੋ ਘੱਟ 3-400 ਪਾਉਂਡ ਦਾ ਜੱਫਾ ਲੱਗਣਾ।
ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ,
ਦੁੱਗਾ ਵਾਲੇ ਦਾ ਜੱਫਾ, ਦੁੱਗਾ ਵਾਲੇ ਦਾ ਜੱਫਾ।
ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲੋ ਹਰਖੋ ਵਾਲੀਆ।
ਹਾਂ ਮੇਸ਼ੀ ਹਰਖਿਆ ਫਿਰਦਾ।
ਗੋਪੀ ਸ਼ੋਕਰ ਨੂੰ ਮਾਣ ਬਥੇਰਾ ਹੈ, ਗੋਪੀ ਸ਼ੋਕਰ ਨੂੰ ਮਾਣ ਬਥੇਰਾ।
ਸਾਡੇ ਵੱਡੇ ਵੀਰ ਨੇ ਅਮਰਤ ਬਰਮੀ ਦਾ ਵੀ ਧੰਨਵਾਦ ਆ। ਲਓ ਵੇਖੋ ਵੀ ਇਸ ਸਮੇਂ ਛੋਟਾ ਨਾਥ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਪੜਾਕੇ ਪੈਣ ਵਾਲੀ ਗੱਲ ਹੈ, ਵਾਲੀ ਤੋਂ ਵੱਧ ਪੜਾਕੇ ਫੋੜ ਦੇ ਮੇਲੇ ਤੇ, ਫੋੜ ਦੇ ਮੇਲੇ ਤੇ।
ਦੁੱਗਾ ਵਾਲਾ, ਦੁੱਗਾ ਵਾਲਾ ਏ ਆ ਸਵਾਦ ਹੈ ਕਬੱਡੀ ਦਾ, ਆ ਸਵਾਦ ਹੈ ਕਬੱਡੀ ਦਾ ਮੇਰੇ ਵੀਰੋ।
ਕਿਆ ਬਾਤ ਹੈ, ਵਧੀਆ।
ਐਨ ਥਾਪੀਆਂ ਤੇ ਉਧਰ ਆਲਮਗੀਰ ਵਾਲੇ ਦੀਆਂ ਥਾਪੀਆਂ ਵੱਜ ਰਹੀਆਂ ਨੇ। ਐਨ ਬੱਲੇ ਬੱਲੇ ਹੋਈ ਪਈ ਹੈ। ਕੰਮਾ ਔਜਲਾ ਪ੍ਰਧਾਨ ਨਹੀਂ ਆ ਸਕਿਆ। ਸਾਹਮਣੇ ਵੇਖਦਾ ਵੀ ਫੂਲਾ ਤੇ ਸਵਾਦ ਕਬੱਡੀ ਕਬੱਡੀ ਮੇਲਾ ਸੰਦੀਪ ਨੰਗਲ ਅੰਬੀਆਂ ਦਾ।
ਜਸ਼ਨ, ਜਸ਼ਨ, ਫੁੱਲਾ, ਜਸ਼ਨ, ਫੁੱਲਾ, ਜਸ਼ਨ, ਫੁੱਲਾ, ਜਸ਼ਨ, ਫੁੱਲਾ, ਜਸ਼ਨ।
ਅੱਜ ਵੇਖਦਾ ਵੀ ਇਸ ਵੇਲੇ ਆਓ ਸਿਰਾ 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 ਹੋ ਗਿਆ ਮੇਰੇ ਵੀਰੋ।
ਸ਼ਿੰਦੇ ਅਮਲੀ ਦੀ ਟੀਮ ਦਾ ਖਿਡਾਰੀ ਅੰਕ ਦਾ
ਰੀਤ ਕੰਗ ਤੇ ਮੇਜਰ ਸਿੱਧੂ ਵੱਲੋਂ ਵੀ ਧਰਮਪੁਰੇ ਵਾਲੇ ਲਈ 40 ਪਾਉਂਡ ਜਿਹੜੇ ਆਓ ਸਾਹਮਣੇ ਇਸ ਵੇਲੇ।
ਇਹ ਆਪਣੇ ਅਮਨ 20 ਪਾਉਂਡ ਵੀਰੇ ਦਾ ਵੱਲੋਂ ਰਮਨੇ ਲਈ 20 ਪਾਉਂਡ, thank you.
ਮੇਸ਼ੀ ਵਧਿਆ ਹੋਇਆ ਹਰਖੋ ਵਾਲੀ ਹੈ। ਖੁਸ਼ੀ ਦਾ ਜੱਫਾ ਘੱਟੋ ਘੱਟ 500 ਪਾਉਂਡ ਦੀ ਗੱਲ ਜਾਣੀ ਹੈ। ਮੇਸ਼ੀ ਤੇ ਖੁਸ਼ੀ, ਮੇਸ਼ੀ ਤੇ ਖੁਸ਼ੀ, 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 ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ।
ਸਿਰਾ ਓਏ ਦੁੱਗਾ ਵਾਲਿਆ, ਦੁੱਗਾ ਵਾਲਿਆ, ਦੁੱਗਾ ਵਾਲਿਆ। ਸਾਰਾ ਇੰਗਲੈਂਡ ਖੁਸ਼ੀ ਨੇ ਨਚਾਤਾ। ਅੱਜ ਕਹਿੰਦੇ ਸਵਾਦ ਲਿਆਤਾ, ਨੰਗਲ ਅੰਬੀਆਂ ਵਾਲੇ ਦਾ ਮੇਲਾ ਬਣਾਤਾ, ਜੱਟ ਨੇ ਨਜ਼ਾਰਾ ਲਿਆਤਾ, ਭੰਗੜਾ ਪਵਾਤਾ, ਭੰਗੜਾ ਪਵਾਤਾ, ਦੁੱਗਾ ਵਾਲੇ ਨੇ ਇੰਗਲੈਂਡ ਹਿਲਾਤਾ, ਦੁੱਗਾ ਵਾਲੇ ਨੇ ਇਸ ਲਈ
ਆਤੋ ਜੱਟਾ, ਆਤੋ ਜੱਟਾ, ਆਤੋ ਜੱਟਾ, ਆਤੋ ਜੱਟਾ। ਖੁਸ਼ੀ ਖੁਸ਼ੀ ਹੋ ਗਈ। ਹੱਥ ਵਾਲੀ
ਵਾਲਾ ਭੰਗੜੇ ਪਵਾ।
ਖੁਸ਼ੀ ਪਾਏ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਕਬੱਡੀ ਕਿੰਗ ਤੇ ਇੰਗਲੈਂਡ ਕਬੱਡੀ ਫੈਡਰੇਸ਼ਨ ਦੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਬਹੁਤ ਬਹੁਤ ਧੰਨਵਾਦ ਜੀ।